ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਫਲੂਣ ਵੱਛੀ ਦੇ ਟੀਕਾ ਕਿੰਨੇ ਵਜਨ ਤੇ ਆਪਾਂ ਨੂੰ ਭਰਾਉਣਾ ਚਾਹੀਦਾ ਗੱਭਣ ਦਾ, ਤੇ ਵੀ ਕਨਸੀਵ ਵੀ ਪਹਿਲੇ ਟੀਕੇ ਨਾਲ ਹੀ ਹੋ ਜਾਵੇ ਤੇ ਦੁੱਧ ਵੀ ਆ ਜਿਹੜਾ ਉਹ ਪੀਕ ਤੇ ਦੇਵੇ। ਆਪਾਂ ਨੇ ਯਾਨੀ ਕਿ ਗੱਲ ਕਰਨੀ ਆ ਵੀ ਜਿਨ੍ਹਾਂ ਵੀਰਾਂ ਦੇ ਪਸ਼ੂ ਬੰਨ੍ਹ ਕੇ ਰੱਖੇ ਹੋਏ ਨੇ ਜਾਂ ਬੰਨ੍ਹ ਕੇ ਵੱਛੀਆਂ ਪਾਲਦੇ ਨੇ, ਕਿਉਂਕਿ ਬੰਨ੍ਹ ਕੇ ਵੱਛੀ ਪਾਲੀ ਹੋਈ ਤੇ ਖੁੱਲ੍ਹੀ 'ਚ ਬਹੁਤ ਫਰਕ ਹੁੰਦਾ, ਠੀਕ ਆ ਨਾ। ਕਈ ਵਾਰ ਹੁਣ ਵੀਰ ਕਹਿੰਦੇ ਨੇ ਵੀ ਵੱਛੀ ਸੂਈ ਸੀਗੀ, ਵੀ ਲਾ ਲਓ ਫਲੂਣ ਸੂਈ ਸੀ, ਵੀ ਬਾਰਾਂ ਤੇਰਾਂ ਪੰਦਰਾਂ ਕਿਲੋ ਤੱਕੇ ਦੁੱਧ ਦਿੱਤਾ। ਉਹਦਾ ਇਹੀ ਚੱਕਰ ਹੁੰਦਾ, ਜਦੋਂ ਆਪਾਂ ਘੱਟ ਵਜਨ ਤੇ ਘੱਟ ਉਮਰ 'ਚ ਏ ਆਈ ਆ ਜਿਹੜੀ ਕਰਾ ਦਿੰਨੇ ਆ, ਵੀ ਓਨੀ ਗਰੋਥ ਨਹੀਂ ਹੋਈ ਹੁੰਦੀ, ਵੀ ਓਨਾ ਵਜਨ ਹੁੰਦਾ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ। ਜੇ ਤੁਸੀਂ ਲਾ ਲਓ ਵੀ ਪੀਕ ਤੇ ਵੱਛੀ ਤੋਂ ਦੁੱਧ ਲੈਣਾ, ਠੀਕ ਆ ਨਾ, ਤਾਂ ਤੁਸੀਂ ਇੱਕ ਤਾਂ ਉਮਰ ਘੱਟੋ ਘੱਟ ਨਹੀਂ ਚੌਦਾਂ ਪੰਦਰਾਂ ਮਹੀਨੇ ਹੋਵੇ, ਠੀਕ ਆ ਨਾ, ਤੇ ਇੱਕ ਵਜਨ ਆ ਘੱਟ ਤੋਂ ਘੱਟ ਸਾਢੇ ਤਿੰਨ ਕੁਆਂਟਲ ਦਾ ਹੋਵੇ, ਉਦੋਂ ਤੁਹਾਡੀ ਵੱਛੀ ਜਾ ਕੇ ਜਿਹੜੀ ਉਹ ਪੀਕ ਲੈਵਲ ਤੇ ਦੁੱਧ ਦਿੰਦੀ ਆ। ਕਿਉਂਕਿ ਜਦੋਂ ਸਾਢੇ ਤਿੰਨ ਪੌਣੇ ਚਾਰ ਕੁਆਂਟਲ ਵਜਨ ਤੇ ਤੁਸੀਂ ਏ ਆਈ ਕਰਾਏਂਗੇ ਉਹ, ਤਾਂ ਉਹਦਾ ਆਪੇ ਸੂਣ ਵੇਲੇ ਸਾਢੇ ਛੇ ਸੱਤ ਕੁਆਂਟਲ ਵਜਨ ਹੋ ਜਾਣਾ। ਜਿੰਨਾ ਵਜਨ ਵਧੂਗਾ, ਠੀਕ ਆ ਨਾ, ਜਿੰਨੀ ਉਹ ਹੈਵੀ ਹੋਊਗੀ, ਓਨਾ ਪੀਕ ਲੈਵਲ ਤੇ ਦੁੱਧ ਦਊ। ਕਈ ਵਾਰ ਆਪਾਂ ਦੇਖਦੇ ਹਾਂ ਵੀ ਕਈ ਵਾਰ ਆਪਾਂ ਕਹਿੰਦੇ ਹਾਂ ਵੀ ਅਸੀਂ ਜਿੰਨਾ ਲਾਇਆ ਸੀਗਾ ਵੀ ਓਨਾ ਦੁੱਧ ਦਿੱਤਾ ਨਹੀਂ ਹੈਗਾ ਇਹਨੇ, ਤੇ ਉਹ ਉਹੀ ਚੱਕਰ ਹੁੰਦਾ। ਤੇ ਇਹ ਵੀਡੀਓ 'ਚ ਆਪਾਂ ਨੇ ਉਹ ਵਿਸ਼ੇ ਬਾਰੇ ਗੱਲ ਕਰਨੀ ਆ। ਬੰਦਾ ਯਾਨੀ ਕਿ ਯਾਰ ਗਲਤੀਆਂ ਦਾ ਪੁਤਲਾ। ਆਪਾਂ ਨੂੰ ਆਹ ਵੱਛੀ ਦੀ ਏ ਆਈ ਕਰਾ ਕੇ ਇਹ ਚੀਜ਼ ਦਾ ਪਤਾ ਲੱਗਿਆ। ਇਹ ਵੱਛੀ ਦੀ ਏ ਆਈ ਕਰਾਈ ਨੂੰ ਤਰਤਾਲੀ ਚੁਤਾਲੀ ਦਿਨ ਹੋ ਗਏ ਤੇ ਇਹਦਾ ਵਜਨ ਤਿੰਨ ਕੁਆਂਟਲ ਦੇ ਲਗਭਗ ਸੀਗਾ, ਤੇ ਹੈਗਾ ਤਿੰਨ ਕੁਆਂਟਲ ਤੋਂ ਉੱਤੇ ਸੀ, ਲਿਖਿਆ ਹੋਇਆ ਸੀਗਾ ਜਦੋਂ ਏ ਆਈ ਕਰਾਈ ਆ, ਚਲੋ ਦਿਮਾਗ 'ਚ ਨਹੀਂ ਰਹਿੰਦਾ। ਤੇ ਜਾਣੀ ਕਿ ਵੀਰੇ ਇਹ ਤੁਸੀਂ ਚਾਹੇ ਗਲਤੀ ਲਾ ਲਓ, ਚਾਹੇ ਤੁਸੀਂ ਕਹਿ ਲਓ ਵੀ ਕੁਛ ਸਿੱਖਣ ਨੂੰ ਮਿਲਿਆ ਆਪਾਂ ਨੂੰ, ਠੀਕ ਆ ਨਾ, ਉਹੀ ਆਪਾਂ ਉਹ ਹਿਸਾਬ ਨਾਲ ਤੁਹਾਡੇ ਨਾਲ ਵੀਡੀਓ ਰਾਹੀਂ ਸ਼ੇਅਰ ਕਰਦੇ ਹਾਂ। ਵੀ ਜਦੋਂ ਤੁਸੀਂ ਇੱਕ ਤਾਂ ਯਾਰ ਬਸ ਮੇਨ ਵੀਡੀਓ ਬਣਾਉਣ ਦਾ ਮਕਸਦ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰਨ ਦਾ ਵੀ ਚੌਦਾਂ ਮਹੀਨੇ ਘੱਟ ਤੋਂ ਘੱਟ ਉਮਰ ਹੋਵੇ, ਉੱਪਰ ਚਾਹੇ ਪੰਦਰਾਂ ਮਹੀਨੇ ਹੋਵੇ, ਸੋਲਾਂ ਹੋਵੇ, ਠੀਕ ਆ ਨਾ, ਵਜਨ ਘੱਟੋ ਘੱਟ ਨਹੀਂ ਸਾਢੇ ਤਿੰਨ ਕੁਆਂਟਲ ਹੋਵੇ, ਉੱਤੇ ਚਾਹੇ ਚਾਰ ਹੋਵੇ, ਪੌਣੇ ਚਾਰ ਹੋਵੇ। ਇੱਕ ਤਾਂ ਜਦੋਂ ਚੌਦਾਂ ਪੰਦਰਾਂ ਮਹੀਨੇ ਉਮਰ ਹੁੰਦੀ ਆ ਤੇ ਵਜਨ ਹੁੰਦਾ, ਕੰਸੈਪਸ਼ਨ ਰੇਟ ਵੀ ਵੱਧ ਜਾਂਦੀ ਆ। ਕਈ ਵਾਰ ਆਪਾਂ ਕੀ ਕਰਦੇ ਆ ਵੀ ਵੱਛੀ ਦਾ ਓਨਾ ਵਜਨ ਹੁੰਦਾ ਨਹੀਂ ਹੀਟ 'ਚ, ਤਾਂ ਯਾਰ ਜੇ ਆਪਣੀ ਵਧੀਆ ਸਾਂਭ ਸੰਭਾਲ ਆ, ਠੀਕ ਆ ਨਾ, ਗਿਆਰ੍ਹਵੇਂ ਮਹੀਨੇ ਤੋਂ ਹੀਟ ਇਹ ਕੱਢਣ ਲੱਗ ਜਾਂਦੀ ਆ। ਆਹ ਵੱਛੀ ਆਪਣੀ ਗਿਆਰ੍ਹਵੇਂ ਮਹੀਨੇ 'ਚ ਹੀਟ ਕੱਢਣ ਲੱਗ ਜਾਂ ਲੱਗ ਗਈ ਸੀਗੀ, ਵੀ ਮਤਲਬ ਇਹਨੇ ਪ੍ਰੋਪਰ ਨਹੀਂ ਸੀ ਹੀਟ ਕੱਢੀ, ਜਿਵੇਂ ਤੁਸੀਂ ਲਾ ਲਓ ਵੀ ਅੱਜ ਕੱਢ ਲਈ, ਕੱਲ੍ਹ ਨੂੰ ਮਿਸ, ਪਰਸੋਂ ਨੂੰ ਫੇਰ ਕੱਢ ਲਈ।
ਯਾਰ ਆਪਾਂ ਇਹੀ ਕਰਦੇ ਆਂ ਗਲਤੀ ਵੀ ਵੱਛੀ ਪਹਿਲੀ ਵਾਰ ਹੀਟ 'ਚ ਆਉਂਦੇ, ਆਪਾਂ ਪਹਿਲੀ ਵਾਰ ਇਹ ਟੀਕਾ ਭਰਾ ਦਿੰਦੇ ਹਾਂ। ਕਈ ਵਾਰ ਸੈਕਸਡ ਸੀਮਨ ਮਹਿੰਗਾ ਭਰਾਇਆ ਹੁੰਦਾ, ਉਹ ਰਿਪੀਟ ਕਰ ਜਾਂਦੀ, ਆਪਣੇ ਪੈਸੇ ਖਰਾਬ ਜਾਂਦੇ ਨੇ। ਇੱਕ ਦੋ ਹੀਟਾਂ ਦਾ ਤੁਸੀਂ ਦੇਖਿਆ ਕਰੋ, ਠੀਕ ਆ ਨਾ। ਪਹਿਲਾਂ ਪਹਿਲਾਂ ਤਾਂ ਜਦੋਂ ਪਹਿਲਾਂ ਹੀਟ 'ਚ ਆਉਣ ਲੱਗਣਾ ਇਹਨਾਂ ਨੇ, ਕਦੇ ਅੱਜ ਕੱਢ ਲਈ, ਕੱਲ੍ਹ ਨੂੰ ਬੰਦ, ਪਰਸੋਂ ਨੂੰ ਫੇਰ। ਜਦੋਂ ਤੁਸੀਂ ਪ੍ਰੋਪਰ ਪਾਊਡਰ ਪਾਉਣਾ, ਪ੍ਰੋਪਰ ਮਿਨਰਲ ਮਿਕਸਚਰ ਪਾਉਣਾ, ਉਦੋਂ ਇਹਨਾਂ ਦੀ ਹੀਟ ਸੈੱਟ ਆਉਣੀ ਆ। ਜਦੋਂ ਤੁਹਾਨੂੰ ਇੱਕ ਦੋ ਹੀਟਾਂ ਦਾ ਪਤਾ ਲੱਗ ਜਾਂਦਾ ਵੀ ਤਿੰਨ ਦਿਨ, ਉਦੋਂ ਤੁਸੀਂ ਟੀਕਾ ਭਰਾਇਆ ਕਰੋ। ਉਦੋਂ ਫਾਇਦਾ ਇਹ ਹੋ ਜਾਂਦਾ, ਜੇ ਤੁਸੀਂ ਮਹਿੰਗਾ ਸੀਮਨ ਵੀ ਭਰਾਉਣਾ, ਠੀਕ ਆ, ਇੱਕੇ ਸਟਰਾ ਭਰਾਉਣਾ, ਤੁਹਾਨੂੰ ਪਤਾ ਲੱਗ ਜਾਂਦਾ। ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਵੱਛੀ ਦੀ ਤਿੰਨ ਦਿਨ ਹੀਟ ਆ, ਵੀ ਅਸੀਂ ਤੀਜੇ ਦਿਨ ਦਾ ਕੇ ਜਾ ਕੇ ਆਖਰੀ ਸੀਮਨ ਸਟਰਾ ਜਿਹੜਾ ਉਹ ਭਰਾ ਦੇਣਾ, ਵੀ ਇਹਨੇ ਕਨਸੀਵ ਕਰ ਦੇਣਾ। ਇਹ ਮੇਨ ਗੱਲ ਜ਼ਰੂਰੀ ਰੱਖਿਆ ਕਰੋ ਵੀ ਜਦੋਂ ਤੁਸੀਂ ਵੱਛੀ ਦੇ ਟੀਕਾ ਲਵਾਉਣਾ, ਤੁਹਾਨੂੰ ਹੀਟ ਦਾ ਪਤਾ ਹੋਣਾ ਚਾਹੀਦਾ ਤੇ ਇੱਕ ਵਧੀਆ ਮਿਨਰਲ ਮਿਕਸਚਰ ਚਾਹੇ ਟਰੇਸ ਮਿਨਰਲ ਪਾਓ। ਜਦੋਂ ਤੁਹਾਨੂੰ ਪਤਾ ਵੀ ਅਸੀਂ ਇੱਕ ਦੋ ਮਹੀਨੇ 'ਚ ਇਹਦੀ ਏ ਆਈ ਕਰਾਉਣੀ ਆ, ਉਦੋਂ ਹੀ ਡੀਵਾਰਮਿੰਗ ਕਰ ਦਿਓ ਤੇ ਉਦੋਂ ਹੀ ਉਹਦਾ ਵਧੀਆ ਪ੍ਰੋਪਰ ਪਾਊਡਰ ਮੈਨੇਜਮੈਂਟ ਵਧੀਆ ਰੱਖੋ ਵੀ ਪਹਿਲੇ ਟੀਕੇ ਨਾਲ ਕਨਸੀਵ ਹੋ ਜਾਵੇ। ਜਿੰਨੀ ਛੇਤੀ ਤੁਹਾਡੀ ਵੱਛੀ ਕਨਸੀਵ ਹੋਊਗੀ ਪਹਿਲੇ ਟੀਕੇ 'ਚ, ਉਹਨਾਂ ਨਾਲੇ ਤੁਹਾਡਾ ਖਰਚਾ ਬਚੂ। ਕਈ ਵਾਰ ਆਪਾਂ ਦੋ ਤਿੰਨ ਸਟਰਾ ਮਹਿੰਗੇ ਲਵਾ ਦਿੰਦੇ ਹਾਂ, ਦੋ ਤਿੰਨ ਵਾਰ ਰਿਪੀਟ ਕਰ ਗਈ, ਖਰਚਾ ਜ਼ਿਆਦਾ ਹੋ ਜਾਂਦਾ। ਜਦੋਂ ਆਪਾਂ ਨੇ ਪਹਿਲਾਂ ਹੀ ਮੈਨੇਜਮੈਂਟ ਵਧੀਆ ਰੱਖੀ ਹੁੰਦੀ ਆ, ਪਹਿਲੇ ਟੀਕੇ ਨਾਲ ਕਨਸੀਵ ਕਰ ਜਾਂਦੀ ਆ, ਚਲੋ ਆਪਣੀ ਆਪਾਂ ਨੂੰ ਵੀ ਖੁਸ਼ੀ ਹੁੰਦੀ ਆ, ਚੱਲ ਫਾਰਮ 'ਚ ਵੀ ਵਾਧਾ ਹੁੰਦਾ ਵੀ ਛੇਤੀ ਪਸ਼ੂ ਕਨਸੀਵ ਹੋ ਗਿਆ। ਮੇਨ ਗੱਲ ਇਹੀ ਆ, ਜਾਣੀ ਕਿ ਜਦੋਂ ਵਧੀਆ ਵਜਨ ਹੋਊ, ਉਮਰ ਹੋਊਗੀ ਤੇ ਦੁੱਧ ਵੀ ਚਲੋ ਪੀਕ ਲੈਵਲ ਤੇ ਵਧੀਆ ਦਊ। ਕਈ ਵਾਰ ਬਰੀਡ ਵਾਲੀ ਵੱਛੀ ਵੀ ਓਨਾ ਦੁੱਧ ਨਹੀਂ ਦਿੰਦੀ ਹੈਗੀ ਜੇ ਘੱਟ ਉਮਰ 'ਚ ਆਈ ਕਰਾਈ ਹੋਵੇ। ਹੁਣ ਕਈ ਫਾਰਮਰ ਆਪਾਂ ਦੇਖਣ ਨੂੰ ਦੇਖਦੇ ਹੀ ਆ, ਆਪਣੀ ਇੱਕ ਦੋ ਫਾਰਮਰਾਂ ਨਾਲ ਚੱਲ ਵਧੀਆ ਗੱਲਬਾਤ ਹੋਈ ਆ, ਉਹ ਉਹਨਾਂ ਨੂੰ ਵੀ ਮੈਂ ਪੁੱਛਿਆ ਸੀ, ਉਹ ਕਹਿੰਦੇ ਕਈ ਵਾਰ ਸਾਨੂੰ ਵੀ ਮੌਸਮ ਇਹੋ ਜਿਹਾ ਆਉਂਦਾ ਵੀ ਜਨਵਰੀ ਫਰਵਰੀ 'ਚ ਏ ਆਈ ਆ ਜਿਹੜੀ ਕਰਾਉਣੀ ਪੈਂਦੀ ਹੈ, ਕਿਉਂਕਿ ਅੱਗੇ ਗਰਮੀ ਦਾ ਮੌਸਮ ਹੋ ਜਾਂਦਾ, ਸਟਰਾ ਮਹਿੰਗਾ ਲਵਾਉਣਾ ਹੁੰਦਾ, ਵੀ ਕੰਸੈਪਸ਼ਨ ਰੇਟ ਘੱਟ ਜਾਂਦੀ ਆ, ਵੀ ਉਦੋਂ ਅਸੀਂ ਘੱਟ ਉਮਰ 'ਤੇ ਹੀ ਏ ਆਈ ਕਰਾਉਂਦੇ ਆ। ਵੀ ਸਾਨੂੰ ਕਈ ਵਾਰ ਦੇਖਣ ਨੂੰ ਮਿਲਿਆ ਵੀ ਫਲੂਣ ਵੱਛੀ ਛੋਟੀ ਉਮਰ 'ਚ ਏ ਆਈ ਕਰਾਈ ਹੋਈ ਵੀ ਮਤਲਬ ਪਹਿਲੇ ਸੂਏ ਆਹੀ ਚੌਵੀ ਪੱਚੀ ਕਿਲੋ ਦੁੱਧ ਦਿੱਤਾ, ਦੂਏ ਸੂਏ ਪੈਂਤੀ ਪਲੱਸ ਮਾਰਦੀਆਂ ਨੇ। ਉਹ ਉਹੀ ਵਜਨ ਦਾ ਹੀ ਚੱਕਰ ਹੁੰਦਾ ਤੇ ਉਮਰ ਦਾ। ਮੇਨ ਜਾਣੀ ਕਿ ਵੀਡੀਓ ਬਣਾਉਣ ਦਾ ਤੁਹਾਡੇ ਨਾਲ ਇਹੀ ਸੀ ਗੱਲ ਸ਼ੇਅਰ ਕਰਨ ਦਾ ਵੀ ਉਮਰ ਚੌਦਾਂ ਪੰਦਰਾਂ ਮਹੀਨੇ, ਵਜਨ ਘੱਟੋ ਘੱਟ ਸਾਢੇ ਤਿੰਨ ਕੁਆਂਟਲ ਹੋਵੇ, ਠੀਕ ਆ ਨਾ। ਹੁਣ ਜਿਵੇਂ ਉਹ ਪਰਲੀ ਵੱਛੀ ਆਪਣੀ ਸਾਢੇ ਸੱਤ ਮਹੀਨੇ ਦੀ ਆ ਤੇ ਸੌਰੀ ਸਾਢੇ ਛੇ ਮਹੀਨੇ, ਸਾਢੇ ਛੇ ਦੀ ਆ ਕਿ ਨਹੀਂ ਸੱਤ ਦੀ, ਉਹ ਵੀ ਲਿਖਿਆ ਪਿਆ, ਇੱਕ ਲਿਖਿਆ ਜ਼ਰੂਰ ਕਰੋ, ਤੁਹਾਨੂੰ ਉਮਰ ਦਾ ਵੀ ਪਤਾ ਲੱਗਦਾ ਰਹਿੰਦਾ। ਤੇ ਫੀਤਾ ਜੇ ਤੁਹਾਡੇ ਕੋਲ ਵਜਨ ਵਾਲਾ ਨਹੀਂ ਹੈਗਾ ਤਾਂ ਤੁਸੀਂ ਕਿਸੇ ਵੀ ਜਿਵੇਂ ਕਿਸੇ ਤੋਂ ਫੀਡ ਚੱਕਦੇ ਹੋ, ਠੀਕ ਆ ਨਾ, ਜਾਂ ਤੁਹਾਨੂੰ ਕੋਈ ਜਾਣਦਾ, ਕਈ ਵਾਰ ਡੀਲਰਾਂ ਕੋਲ ਵੀ ਜਿਹੜੇ ਜਿੱਥੋਂ ਫੀਡ ਚੱਕਦੇ ਹੋ ਉਹਨਾਂ ਨੂੰ ਕਹਿ ਦਿਆ ਕਰੋ ਵੀ ਅਸੀਂ ਵਜਨ ਕਰਾਉਣਾ, ਉਹਨਾਂ ਕੋਲ ਫੀਤੇ ਹੁੰਦੇ ਹੀ ਨੇ। ਵਜਨ ਜ਼ਰੂਰ ਕਰਾਇਆ ਕਰੋ ਤੇ ਉਮਰ ਤੁਹਾਨੂੰ ਪ੍ਰੋਪਰ ਪਤਾ ਹੋਣੀ ਚਾਹੀਦੀ ਆਪਣੀ ਵੱਛੀ ਦੀ। ਜਦੋਂ ਵੀ ਸੂਆ ਪੈਂਦਾ ਗਾਂ ਦਾ, ਆਪਣਾ ਲਿਖ ਲਿਆ ਕਰੋ ਜਦੇ ਤਰੀਕ।
ਇਹ ਵੀਡੀਓ 'ਚ ਆਪਾਂ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰਨੀ ਸੀਗੀ। ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਉਮਰ ਚੌਦਾਂ ਪੰਦਰਾਂ ਮਹੀਨੇ ਹੋਵੇ ਤੇ ਵਜਨ ਸਾਢੇ ਤਿੰਨ ਕੁਆਂਟਲ ਤੋਂ ਉੱਤੇ ਹੋਵੇ, ਤਾਂ ਤੁਹਾਡੀ ਵੱਛੀ ਆ ਜਿਹੜੀ ਉਹ ਵਧੀਆ ਦੁੱਧ ਦਊਗੀ ਪੀਕ ਤੇ। ਕਈ ਵਾਰ ਆਪਣੇ ਕੋਲ ਬਰੀਡ ਚੰਗੀ ਹੁੰਦੀ ਆ, ਮਿਸ ਮੈਨੇਜਮੈਂਟ ਕਰ ਲੈਂਦੇ ਆ, ਉਹਦੇ ਕਰਕੇ ਵਧੀਆ ਪੀਕ ਤੇ ਦੁੱਧ ਨਹੀਂ ਲੈ ਸਕਦੇ ਆਪਾਂ। ਤੇ ਇਹ ਮੇਰਾ ਵੀਰ ਜ਼ਰੂਰ ਖਿਆਲ 'ਚ ਰੱਖਿਆ ਕਰੋ। ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਆਪਣਾ। ਬਾਕੀ ਆਹ ਵੱਛੀ ਕਨਸੀਵ ਹੁੰਦੀ ਆ ਜਾਂ ਨਹੀਂ ਹੁੰਦੀ, ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਤਰਤਾਲੀ ਦਿਨ ਇਹਦੇ ਟੀਕਾ ਭਰਾਈ ਨੂੰ ਹੋ ਗਏ, ਸੈਕਸਡ ਸੀਮਨ ਭਰਾਇਆ, ਸੀਮਨ ਦੀ ਡਿਟੇਲ ਵੀ ਆਪਾਂ ਜ਼ਰੂਰ ਦੱਸਾਂਗੇ। ਬਾਕੀ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।